ਜਾਣਕਾਰੀ ਦੇ ਨਾਲ ਵਿਜੇ, ਕਿਸ ਤਰੀਕੇ ਦੀਆਂ ਖਬਰਾਂ ਬਾਰ-ਬਾਰ ਇਹ ਕੇਂਦਰੀ ਜੇਲ੍ਹ ਜਿਹੜਾ ਹੈ ਸੁਰੱਖਿਆ ਦੇ ਵਿੱਚ ਰਹਿੰਦਾ, ਹੁਣ ਇੱਕ ਵਾਰ ਫੇਰ ਤੋਂ ਆ ਗਿਆ, ਕਿਉਂਕਿ ਹੁਣ ਨਸ਼ੀਲੀਆਂ ਚਿੱਟੀਆਂ ਜਿਹੜੀਆਂ ਗੋਲੀਆਂ ਨੇ ਉਹ ਬਰਾਮਦ ਹੋਈਆਂ ਨੇ।
ਬਿਲਕੁਲ ਅੰਜਲੀ, ਦੱਸਣਾ ਚਾਹਾਂਗੇ ਕਿ ਜਿਹੜੀ ਕੇਂਦਰੀ ਜੇਲ੍ਹ ਗੋਇੰਦਵਾਲ ਹੈ, ਇਹਦੀ ਕਰੜੀ ਸੁਰੱਖਿਆ ਹੁੰਦੀ ਹੈ, ਪਰ ਉਸ ਸੁਰੱਖਿਆ ਦੇ ਬਾਵਜੂਦ ਵੀ ਜਿਹੜਾ ਵਾ ਕਿ ਇਸ ਜੇਲ੍ਹ ਦੇ ਵਿੱਚੋਂ ਇਹ ਨਸ਼ਾ ਜਿਹੜਾ ਵਾ ਉਹ ਬਰਾਮਦ ਹੋ ਰਿਹਾ ਹੈ। ਪਰ ਇਹ ਹੁੰਦਾ ਹੈ ਕਿ ਕਿ ਅਗਰ ਜੇਲ੍ਹ ਹੈ ਪਰ ਜੇਲ੍ਹ ਦੇ ਵਿੱਚ ਨਸ਼ਾ ਕਿਸ ਤਰ੍ਹਾਂ ਪਹੁੰਚ ਸਕਦਾ ਹੈ? ਕਰੜੀ ਸੁਰੱਖਿਆ ਹੁੰਦੀ ਹੈ, ਪਰ ਉਸ ਸੁਰੱਖਿਆ ਦੇ ਬਾਵਜੂਦ ਵੀ ਕੁਝ ਦਿਨ ਪਹਿਲਾਂ ਹੀ ਜਿਹੜਾ ਕਿ ਇੱਥੋਂ ਹੀਰੋਇਨ ਅੰਦਰੋਂ ਚਿੱਟਾ ਮਿਲਦਾ ਹੈ, ਤਾਂ ਉਸਦੇ ਨਾਲ ਨਾਲ ਜਿਹੜਾ ਕਿ ਇਹਦੇ ਅੰਦਰੋਂ ਦੇਸੀ ਸ਼ਰਾਬ ਮਿਲ ਜਾਂਦੀ ਹੈ। ਤਾਂ ਹੁਣ ਜਿਹੜਾ ਦੇਖਣ ਨੂੰ ਮਿਲ ਰਿਹਾ ਕਿ ਡਾਟਾ, ਮੋਬਾਈਲ, ਸਿਮ, ਇਹ ਬੀੜੀਆਂ, ਸਿਗਰਟ, ਹਰ ਕਾਫੀ ਜ਼ਿਆਦਾ ਭਾਰੀ ਮਾਤਰਾ 'ਚ ਇਸ ਜਗ੍ਹਾ ਤੋਂ ਇਹ ਜਿਹੜਾ ਜੇਲ੍ਹ ਦੇ ਵਿੱਚੋਂ ਸਮਾਨ ਬਰਾਮਦ ਹੋ ਰਿਹਾ ਹੈ, ਕਿਉਂਕਿ ਲੋਕ ਜਿਹੜੇ ਇੱਥੇ ਕੈਦੀ ਨੇ ਉਹ ਨਸ਼ੇ ਜਿਨ੍ਹਾਂ ਕੋਲ ਫੜੇ ਹੁੰਦੇ ਨੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਜਿਹੜਾ ਲਿਆਂਦਾ ਜਾਂਦਾ ਹੈ, ਤਾਂ ਪਰ ਉਹ ਅੰਦਰ ਹੀ ਇੰਨਾ ਸਮਾਨ ਮਿਲ ਰਿਹਾ ਹੈ। ਤੇ ਜਿਹੜੀ ਇਹ ਜੇਲ੍ਹ ਹੈ ਤਾਂ ਇਹ ਜੇਲ੍ਹ ਦੇ ਵਿੱਚ ਇਸ ਤਰ੍ਹਾਂ ਲੱਗ ਰਿਹਾ ਕਿ ਜਿਸ ਤਰ੍ਹਾਂ ਕਿ ਕੋਈ ਇਹ ਨਸ਼ੇ ਦਾ ਕੋਈ ਸਭ ਤੋਂ ਵੱਡੀ ਕੋਈ ਦੁਕਾਨ ਹੋਵੇ ਜਿੱਥੇ ਕੋਈ ਸਾਰਾ ਕੁਝ ਹੀ ਮਿਲ ਰਿਹਾ।
ਹੂੰ ਵਿਜੇ, ਇਹ ਕੋਈ ਪਹਿਲੀ ਵਾਰ ਤਾਂ ਨਹੀਂ ਹੋਇਆ, ਇਹ ਕੋਈ ਪਹਿਲੀ ਵਾਰ ਤਾਂ ਨਹੀਂ ਹੋਇਆ ਕਿ ਇਸ ਦੇ ਵਿੱਚੋਂ ਕੋਈ ਨਸ਼ੀਲੀ ਚੀਜ਼ ਬਰਾਮਦ ਹੋਈ, ਫਿਰ ਚਾਹੇ ਭਾਵੇਂ ਉਹ ਚਿੱਟਾ ਹੋਵੇ ਜਾਂ ਸਿਮ ਕਾਰਡ ਹੋਵੇ ਜਾਂ ਡੇਟਾ ਕੇਬਲ। ਫਿਰ ਪ੍ਰਸ਼ਾਸਨ ਦੇ ਵੱਲੋਂ ਜੇਲ੍ਹ ਦੇ ਅੰਦਰ ਜਿਹੜੇ ਅਧਿਕਾਰੀ ਮੌਜੂਦ ਨੇ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ ਤਮਾਮ ਮੁੱਦੇ ਤੇ?
ਬਿਲਕੁਲ ਜੀ, ਇਹ ਪਹਿਲੀ ਵਾਰ ਨਹੀਂ ਹੋ ਰਿਹਾ, ਇਹ ਆਏ ਦਿਨ ਹੀ ਜਿਹੜਾ ਵਾ ਇਹ ਤੋਂ ਨਸ਼ਾ ਬਰਾਮਦ ਹੋ ਰਿਹਾ ਹੈ, ਮੋਬਾਈਲ ਸਿੰਮਾਂ ਬਰਾਮਦ ਹੋ ਰਹੀਆਂ ਨੇ, ਸਿਗਰਟਾਂ ਬੀੜੀਆਂ ਬਰਾਮਦ ਹੋ ਰਹੀਆਂ ਨੇ। ਅਗਰ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਬਸ ਉਹ ਉਹਨਾਂ ਵੱਲੋਂ ਪਰਚਾ ਹੀ ਦਰਜ ਕਰ ਦਿੱਤਾ ਜਾਂਦਾ ਹੈ ਕਿ ਇਹ ਜਿਹੜਾ ਸਮਾਨ, ਕਿਉਂਕਿ ਇੱਥੇ ਇਹ ਵੀ ਦੱਸਣਾ ਚਾਹਾਂਗਾ ਕਿ ਜਿਹੜੀ ਜੇਲ੍ਹ ਨੇ, ਜੇਲ੍ਹ ਦੇ ਜਿਹੜੇ ਆਸੇ-ਪਾਸੇ ਦੀ ਜਿਹੜੀ ਦੀਵਾਰਾਂ ਨੇ, ਉਹ ਕਹਿੰਦੇ ਕਿ ਬਹੁਤ ਛੋਟੀ ਥੋੜ੍ਹੀ ਜਿਹੀਆਂ, ਜਿਹਦੇ ਵਿੱਚੋਂ ਕੋਈ ਥਰੋ ਕਰਕੇ ਸਮਾਨ ਜਿਹੜਾ ਪਿੱਛੋਂ ਸੁੱਟਿਆ ਜਾਂਦਾ ਹੈ ਤਾਂ ਜਦ ਸਿੱਧਾ ਜੇਲ੍ਹ ਦੇ ਅੰਦਰ ਜਿਹੜਾ ਵਾ ਉਹ ਡਿੱਗਦਾ ਤਾਂ ਕੈਦੀਆਂ ਦੇ ਕੋਲ ਉਸੇ ਕੋਲ ਹੀ ਪਹੁੰਚ ਜਾਂਦਾ ਜਿਹਦਾ ਕੋਈ ਸਮਾਨ ਹੁੰਦਾ ਹੈ।
ਹੂੰ
ਤਾਂ ਜਦੋਂ ਤਲਾਸ਼ੀ ਲੈਂਦੇ ਤਾਂ ਉਸ ਤੋਂ ਬਾਅਦ ਹੀ ਜਿਹੜਾ ਇਹਨਾਂ ਕੋਲ ਚੀਜ਼ਾਂ ਬਰਾਮਦ ਹੋ ਰਹੀਆਂ ਨੇ। ਪਰ ਇਹ ਜੇਲ੍ਹ ਦੀ ਅਗਰ ਕਰੜੀ ਸੁਰੱਖਿਆ ਹੋਰ ਵੀ ਕੀਤੀ ਜਾਵੇ ਤਾਂ ਇਹ ਚੀਜ਼ਾਂ ਤੋਂ ਬਿਲਕੁਲ ਰੋਕ ਲਗਾਈ ਜਾ ਸਕਦੀ ਹੈ।
ਪਰ ਜਿਸ ਤਰੀਕੇ ਦੇ ਨਾਲ ਇਹ ਬਿਆਨ ਦਿੱਤਾ ਗਿਆ ਕਿ ਪਿੱਛੋਂ ਜਿਹੜਾ ਹੈ ਸੁੱਟਿਆ ਜਾਂਦਾ ਹੈ ਨਸ਼ੀਲੀਆਂ ਚੀਜ਼ਾਂ, ਪਰ ਕਿਤੇ ਨਾ ਕਿਤੇ ਇਸ ਨੂੰ ਦੇਖ ਕੇ ਤਾਂ ਫਿਰ ਸਿਕਿਉਰਿਟੀ ਤੇ ਸਵਾਲ ਉੱਠ ਰਿਹਾ ਹੈ ਵਿਜੇ, ਕਿ ਸਿਕਿਉਰਿਟੀ ਕਿਸ ਤਰੀਕੇ ਦੀ ਹੈ ਕਿ ਤੁਸੀਂ ਕੋਈ ਨਸ਼ੀਲੀ ਚੀਜ਼ ਜੇਲ੍ਹ ਦੇ ਅੰਦਰ ਸੁੱਟ ਰਹੇ ਹੋ ਤਾਂ ਸਿੱਧਾ ਕੈਦੀ ਤੱਕ ਪਹੁੰਚ ਰਹੀ ਹੈ।
ਜੀ ਹਾਂਜੀ, ਇਹ ਬਿਲਕੁਲ ਜੀ, ਇਹ ਸੁਰੱਖਿਆ ਤੇ ਹੀ ਜਿਹੜਾ ਵਾ ਸਵਾਲ ਉੱਠਦੇ ਨੇ, ਕਿਉਂਕਿ ਇਹ ਸੁਰੱਖਿਆ ਜਿਹੜੀ ਹੁੰਦੀ ਹੈ ਕਿ ਆਪ ਦੂਰ ਤੱਕ ਉਹਨਾਂ ਨੇ ਉੱਪਰ ਬੈਰੀਅਰ ਵੀ ਲਗਾਏ ਨੇ, ਦੇਖਿਆ ਵੀ ਜਾਂਦਾ ਹੈ, ਪਰ ਰਾਤ ਦੇ ਸਮੇਂ ਤਾਂ ਉਹ ਚੀਜ਼ ਨੂੰ ਕਹਿੰਦੇ ਥਰੋ ਕੀਤਾ ਜਾਂਦਾ, ਤਾਂ ਉਹ ਜਿਹੜੀ ਮੁਸ਼ਕਲ ਵਾ ਜ਼ਰੂਰ ਆ ਰਹੀ ਹੈ ਕੇਂਦਰੀ ਜੇਲ੍ਹ ਗੋਇੰਦਵਾਲ ਨੂੰ।
ਹੂੰ ਹੂੰ
ਅਗਰ ਉਹਦੀ ਦੀਵਾਰਾਂ ਹੋਰ ਉੱਚੀਆਂ ਕਰ ਦਿੱਤੀਆਂ ਜਾਣ ਤਾਂ ਇਹ ਵੀ ਚੀਜ਼ਾਂ ਜਿਹੜੀਆਂ ਬੰਦ ਨਜ਼ਰ ਆ ਸਕਦੀਆਂ ਨੇ। ਜੀ ਮੈਮ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਵਿਜੇ ਤੁਹਾਡਾ ਤਮਾਮ ਜਾਣਕਾਰੀ ਸਾਡੇ ਤੱਕ ਪਹੁੰਚਾਉਣ ਦੇ ਲਈ। ਤੇ ਇੱਕ ਵਾਰ ਫਿਰ ਤੋਂ ਸੁਰੱਖਿਆ ਦੇ ਵਿੱਚ ਹੈ ਗੋਇੰਦਵਾਲ ਸਾਹਿਬ।